ਇੱਕ ਜਿੱਤ ਦੀ ਖੁਸ਼ੀ ਵਿੱਚ ਨਗਾਰੇ ਤੇ ਚੋਟ ਲਾਈ। ਉਹਦੀ ਖਬਰ ਔਰੰਗਜ਼ੇਬ ਤੱਕ ਪਹੁੰਚੀ, ਪਿਓ ਹੈ। ਉਹਨੇ ਫਿਰ ਲਿਖ ਕੇ ਭੇਜਿਆ, ਉਹਨੇ ਆਖਿਆ ਇਹ ਤੇਰੀ ਪਹਿਲੀ ਤੇ ਆਖਰੀ ਗਲਤੀ ਹੈ, ਮੈਂ ਇਹਦੇ ਤੋਂ ਬਾਅਦ ਤੈਨੂੰ ਇਸ ਗਲਤੀ ਵਾਸਤੇ ਮਾਫ ਨਹੀਂ ਕਰਾਂਗਾ। ਜੋ ਮੈਂ ਐਲਾਨ ਕੀਤਾ ਹੋਇਆ ਉਹ ਸਾਰਿਆਂ ਵਾਸਤੇ ਇੱਕੋ ਜਿਹਾ ਹੈ। ਇਸ ਬਾਦਸ਼ਾਹੀ ਨਗਾਰੇ ਤੋਂ ਬਿਨਾਂ ਕੋਈ ਨਗਾਰੇ ਤੇ ਚੋਟ ਨਹੀਂ ਲਾ ਸਕਦਾ। ਗੁਰੂ ਸਾਹਿਬ ਨੇ ਇਹ ਬਖਸ਼ਿਸ਼ ਕੀਤੀ। ਮਹਾਰਾਜ ਸਿੱਖਾਂ ਨੂੰ ਭੈ ਰਹਿਤ ਕੀਤਾ। ਸਿੱਖਾਂ ਨੇ ਰਣਜੀਤ ਨਗਾਰਾ ਮੜ੍ਹਿਆ ਤੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਰਣਜੀਤ ਨਗਾਰੇ ਤੇ ਚੋਟਾਂ ਲੱਗ ਗਈਆਂ। ਤੇ ਇਹ ਕਹਿਲੂਰੀਏ ਪਹਾੜੀਏ ਇਹਨਾਂ ਨੇ ਜਦੋਂ ਇਸ